ਅੱਗੇ ਗੋਲਾਬਾਰੀ ਤਾਂ ਭਾਈ ਬਹੁਤ ਤੇਜ਼ੀ ਨਾਲ ਹੋਈ ਹੈ, ਇੱਕੋਦਮ 15 ਮਿੰਟ ਕੰਟੀਨਿਊ ਗੋਲਾਬਾਰੀ ਹੋਈ ਹੈ ਭਾਜੀ। ਲਾ ਲਓ ਕਿ 150 ਤੋਂ 200 ਗੋਲਾ ਸੁੱਟਿਆ ਗਿਆ ਭਾਜੀ ਇੱਕੋਦਮ। ਪਰ ਇਹ ਹਰਿਆਣਾ ਸਰਕਾਰ ਜੋ ਕਰ ਰਹੀ ਹੈ ਗਲਤ ਕਰ ਰਹੀ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਜੋ ਕਿਸਾਨ ਉਰੇ ਧਰਨੇ ਤੇ ਬੈਠੇ ਨੇ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਵੇ। ਉਰੇ ਬੈਠ ਕੇ ਅਸੀਂ ਕਰਨਾ ਹੀ ਕੀ ਹੈ? ਅਸੀਂ ਅੱਗੇ ਜਾਈਏ, ਆਪਣੇ ਜਾ ਕੇ ਦਿੱਲੀ ਤੋਂ ਮੰਗਾਂ ਮੰਗਵਾਈਏ। ਜੋ ਮੋਦੀ ਸਰਕਾਰ ਚਾਹੁੰਦੀ ਹੈ ਉੱਦਾਂ ਨਹੀਂ ਹੋਣ ਦਿੱਤਾ ਜਾਏਗਾ। MSP ਲੈ ਕੇ ਹੀ ਫੇਰ ਹੀ ਘਰ ਮੁੜਾਂਗੇ ਹੁਣ।
ਇਸ ਵੇਲੇ Shambhu Border ਦੇ ਉੱਪਰ ਸਥਿਤੀ ਹੈ ਉਹ ਬੇਹੱਦ ਤਣਾਅਪੂਰਨ ਸਥਿਤੀ ਹੈ, ਚਿੰਤਾਜਨਕ ਸਥਿਤੀ ਹੈ, ਕਿਉਂਕਿ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਨੇ ਕਿਸਾਨ। ਉਹਨਾਂ ਦੇ ਉੱਪਰ ਜਿਹੜਾ ਲਗਾਤਾਰ ਡਰੋਨ ਦੇ ਰਾਹੀਂ ਜਿਹੜੇ ਨੇ ਉਹ ਟੀਅਰ ਗੈਸ ਦੇ ਗੋਲੇ ਸੁੱਟੇ ਜਾ ਰਹੇ, ਜਿਸ ਦੇ ਵਿੱਚ ਕਈ ਨੌਜਵਾਨ ਜ਼ਖਮੀ ਵੀ ਹੋ ਰਹੇ ਨੇ। ਇੱਕ ਵੀਰ ਖੜਾ ਨਾਲ ਗੱਲਬਾਤ ਕਰਦਾ। ਇਹ ਕਦੋਂ ਤੁਹਾਡੇ ਹੁਣ ਲੱਗਿਆ ਇਹ?
ਹਾਂਜੀ ਭਾਜੀ, ਹੁਣੀ ਲੱਗਿਆ। ਜਦੋਂ ਅੱਗੇ ਗੋਲਾਬਾਰੀ ਹੋ ਰਹੀ ਸੀ ਨਾ, ਮੈਂ ਅੱਗੇ ਖੜਾ ਸੀਗਾ, ਤਾਂ ਉਹਨਾਂ ਦਾ ਇੱਕੋ ਦਮ ਗੋਲਾ ਆਇਆ, ਹੋਰ ਵੀ ਆਏ, ਬਚਣ ਦੀ ਕੋਸ਼ਿਸ਼ ਕੀਤੀ ਪਰ ਸਿੱਧਾ ਆ ਕੇ ਉਹ ਇੱਥੇ ਵੱਜਿਆ ਭਾਜੀ ਤੇ ਉਹ ਫਟ ਗਿਆ ਆ। ਇਹ ਤਾਂ ਕਿਸਮਤ ਚੰਗੀ ਆ ਕਿ ਜ਼ਿਆਦਾ ਸੱਟ ਨਹੀਂ ਲੱਗੀ ਹੈ। ਪਰ ਇਹ ਹਰਿਆਣਾ ਸਰਕਾਰ ਜੋ ਕਰ ਰਹੀ ਹੈ ਗਲਤ ਕਰ ਰਹੀ ਹੈ। ਸਰਕਾਰਾਂ ਨੂੰ ਚਾਹੀਦਾ ਹੈ ਕਿ ਜੋ ਕਿਸਾਨ ਉਰੇ ਧਰਨੇ ਤੇ ਬੈਠੇ ਨੇ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਵੇ। ਉਰੇ ਬੈਠ ਕੇ ਅਸੀਂ ਕਰਨਾ ਹੀ ਕੀ ਹੈ? ਅਸੀਂ ਅੱਗੇ ਜਾਈਏ, ਆਪਣੇ ਜਾ ਕੇ ਦਿੱਲੀ ਤੋਂ ਮੰਗਾਂ ਮੰਗਵਾਈਏ। ਜੋ ਮੋਦੀ ਸਰਕਾਰ ਚਾਹੁੰਦੀ ਹੈ ਉੱਦਾਂ ਨਹੀਂ ਹੋਣ ਦਿੱਤਾ ਜਾਏਗਾ। MSP ਲੈ ਕੇ ਹੀ ਫੇਰ ਹੀ ਘਰ ਮੁੜਾਂਗੇ ਹੁਣ। ਇਹ ਜਿੰਨੇ ਗੋਲੇ ਮਾਰਨੇ ਮਾਰ ਲੈਣ।
ਹੋਰ ਕਿੰਨੇ ਕੁ ਨੌਜਵਾਨ ਜਿਹੜੇ ਨੇ ਇੰਜਰਡ ਹੋਏ ਨੇ, ਕਿੰਨੇ ਸੱਟਾਂ ਲੱਗੀਆਂ ਨੇ?
ਭਾਜੀ ਅੱਗੇ ਗੋਲਾਬਾਰੀ ਤਾਂ ਭਾਈ ਬਹੁਤ ਤੇਜ਼ੀ ਨਾਲ ਹੋਈ ਹੈ, ਇੱਕੋਦਮ 15 ਮਿੰਟ ਕੰਟੀਨਿਊ ਗੋਲਾਬਾਰੀ ਹੋਈ ਹੈ ਭਾਜੀ। ਲਾ ਲਓ ਕਿ 150 ਤੋਂ 200 ਗੋਲਾ ਸੁੱਟਿਆ ਗਿਆ ਭਾਜੀ ਇੱਕੋਦਮ, ਤੇ ਉੱਥੇ ਭਜਦੌੜ ਮੱਚ ਗਈ, ਬਹੁਤ ਜਣਿਆਂ ਦੇ ਸੱਟਾਂ ਲੱਗੀਆਂ ਨੇ ਭਾਜੀ ਅੱਗੇ। ਕੋਈ
ਤੁਸੀਂ ਕੀ ਅੱਗੇ ਜਾ ਰਹੇ ਸੀ, ਕੀ ਕਰ ਰਹੇ ਸੀ?
ਅਸੀਂ ਭਾਜੀ ਰੁਕੇ ਹੋਏ ਸੀਗੇ ਇੱਕ ਥਾਂ ਦੇ ਉੱਤੇ, ਕਿਸਾਨ ਏਕਤਾ ਜਿੰਦਾਬਾਦ ਦੇ ਨਾਅਰੇ ਲਗਾ ਰਹੇ ਸੀ ਕੁਝ ਜਣੇ, ਉਹਨਾਂ ਨਾਲ ਲੱਗਿਆ ਹੋਇਆ ਸੀ ਭਾਜੀ ਨਾਅਰੇ ਲਾਉਣ ਲਈ। ਤਾਂ ਉੱਥੇ ਗੋਲੀ ਇੱਕੋ ਦਮ ਇਹ ਬਰੂਦ ਗਿਰਿਆ ਉੱਥੇ ਆ ਕੇ ਭਾਈ, ਜੋ ਵੀ ਗੋਲਾ ਧੂੰਆਂ ਗੇਰਦਾ ਇਹ ਆ ਕੇ ਗਿਰਿਆ ਭਾਜੀ, ਸਿੱਧਾ ਆ ਕੇ ਵੱਜਿਆ ਭਾਜੀ ਇਹ।
ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਨੌਜਵਾਨ ਜ਼ਖਮੀ ਹੋ ਰਹੇ ਨੇ। ਗੱਲਬਾਤ ਡਾਕਟਰ ਸਾਹਿਬ ਵੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਕਿੰਨੇ ਜਿਹੜੇ ਅੱਜ ਦੇ ਨੌਜਵਾਨ ਲਗਾਤਾਰ ਦੇਖ ਰਹੇ ਸਵੇਰ ਤੋਂ ਟੀਅਰ ਗੈਸ ਦੇ ਗੋਲੇ ਬਹੁਤ ਜਾ ਰਹੇ ਨੇ, ਕਿੰਨੇ ਕੁ ਨੌਜਵਾਨ ਜਾਂ ਇੰਜਰਡ ਲੋਕ ਹੁਣ ਤੱਕ ਆਏ ਨੇ?
ਆਲਮੋਸਟ 5-6 ਸਾਡੇ ਕੋਲ ਆ ਗਏ ਨੇ ਮੁੰਡੇ, ਉਹਨਾਂ ਦੇ ਸੱਟ ਲੱਗੀ ਹੈ ਤੇ ਵੂੰਡ ਕੱਟਿਆ ਹੋਇਆ ਵੂੰਡ ਆਇਆ, ਜਿਵੇਂ ਆਂਸੂ ਗੈਸ ਦਾ ਜਿਹੜਾ ਛੁੱਟਦੇ ਨੇ। ਪਲੱਸ ਸਾਡੇ ਕੋਲ ਜ਼ਿਆਦਾਤਰ ਮਰੀਜ਼ ਆ ਰਹੇ ਜਿਹਨੂੰ ਅੱਖਾਂ ਤੇ ਨੱਕ ਨੂੰ ਚੜ੍ਹ ਰਹੀ ਹੈ ਜ਼ਿਆਦਾ ਆਂਸੂ ਗੈਸ। ਤੇ ਤੁਸੀਂ ਦੇਖ ਪਾ ਰਹੇ ਹੋ ਸਟੇਜ ਦੇ ਕੋਲ ਵੀ ਬਿਲਕੁਲ, ਈਵਨ ਮੀਡੀਆ ਵਾਲੇ ਕਰਮੀ ਜਿਹੜੇ ਬੈਠੇ ਨੇ ਉਹਨਾਂ ਦੇ ਵੀ ਸੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਦੇ।
ਜਿਹੜਾ ਨੌਜਵਾਨ ਅੰਦਰ ਹੁਣ ਲੈ ਕੇ ਆਏ ਨੇ, ਉਹਦੇ ਕਿੱਥੇ ਸੱਟ ਲੱਗੀ ਆ?
ਉੱਥੇ ਗੋਡੇ ਤੇ ਲੱਗੀ ਆ ਉਹਦੇ ਨਾ, ਗੋਲਾ ਲੱਗਾ ਉਹਦੇ, ਬਟ ਉਹ ਠੀਕ ਹੈ, ਉਂਝ ਸਟੇਬਲ ਹੈ ਪੇਸ਼ੈਂਟ।
ਜ਼ਿਆਦਾ ਤਾਂ ਨਹੀਂ
ਨਹੀਂ, ਸਟੇਬਲ। ਹਾਂਜੀ, ਇੱਕ ਆਇਆ ਸੀਗਾ, ਉਹਦੇ ਜ਼ਿਆਦਾ ਬਲੀਡਿੰਗ ਹੋ ਰਹੀ ਸੀ ਪੈਰ ਤੇ, ਉਹਦੇ ਸਟਿਚਸ ਲਗਾ ਕੇ ਫਿਰ ਅਸੀਂ ਉਹਨੂੰ ਹਾਂਜੀ, ਉਹ ਅਸੀਂ ਫਿਰ ਉਹਦੀ ਸਟਿਚਸ ਲਗਾ ਕੇ ਤੇ ਉਹਨੂੰ ਫਸਟ ਏਡ ਦੇ ਕੇ ਇੱਕ ਵਾਰ ਉਹਨੂੰ ਆਰਾਮ ਕਰਨੇ ਲਾਇਆ, ਉਹ ਬਲੀਡਿੰਗ ਵਗੈਰਾ ਉਹਦੇ ਵੀ ਰੁਕ ਗਈ ਹੈ ਸਰ।
ਹਾਂ, ਪਹਿਲਾਂ ਦੇਖਿਆ ਸੀ ਅਸੀਂ।
ਹਾਂਜੀ ਸਰ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇੱਥੇ ਹਾਲਾਤ ਨੇ ਇਸ ਵੇਲੇ Shambhu Border ਦੇ ਉੱਪਰ, ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਇੱਕ ਤਰੀਕੇ ਦੇ ਨਾਲ ਤਣਾਅਪੂਰਨ ਸਥਿਤੀ ਹੈ। ਤਸਵੀਰਾਂ ਮੈਂ ਤੁਹਾਨੂੰ ਦਿਖਾਉਣਾ, ਚਾਰੇ ਪਾਸੇ ਜਿਹੜਾ ਲੋਕਾਂ ਦੇ ਵਿੱਚ ਰੋਸ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਅੱਖਾਂ ਦੇ ਵਿੱਚ ਨੌਜਵਾਨਾਂ ਦੇ ਜਿਹੜੇ ਬਜ਼ੁਰਗਾਂ ਦੇ ਅੱਖਾਂ ਦੇ ਵਿੱਚ ਵੀ ਜਿਹੜੀ ਇਹ ਦਵਾਈ ਪੈ ਜਾਂਦੀ ਹੈ ਤਾਂ ਕੁਝ ਸਮੇਂ ਦੇ ਲਈ ਜਿਹੜਾ ਉਹ ਦਿਖਾਈ ਨਹੀਂ ਦਿੰਦਾ ਔਰ ਬਹੁਤ ਇੱਕ ਅਜੀਬ ਕਿਸਮ ਦੀ ਜਿਹੜੀ ਜਲਨ ਆ, ਕਿਉਂਕਿ ਜਦੋਂ ਪਹਿਲਾਂ ਸਵੇਰੇ ਹੋਈ ਸੀ ਉਦੋਂ ਅਸੀਂ ਵੀ ਉਸ ਚੀਜ਼ ਨੂੰ ਫੇਸ ਕੀਤਾ, ਅੱਗੇ ਖੜੇ ਸੀ ਔਰ ਕੁਝ ਟਾਈਮ ਦੇ ਲਈ ਇੱਕ ਤਰੀਕੇ ਨਾਲ ਕਹਿ ਲਈਏ ਜੇ ਬੰਦਾ ਅੰਨਾ ਹੋ ਜਾਂਦਾ ਉਹ ਸਥਿਤੀ ਬਣ ਜਾਂਦੀ ਹੈ ਔਰ ਸਾਹ ਲੈਣ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜਦੋਂ ਟੀਅਰ ਗੈਸ ਦਾ ਗੋਲਾ ਤੁਹਾਡੇ ਕੋਲ ਫੜਦਾ ਜਾਂ ਤੁਸੀਂ ਉਸ ਦੇ ਜਿਹੜਾ ਧੂਏ ਦੀ ਚਪੇਟ ਦੇ ਵਿੱਚ ਆ ਜਾਂਦੇ ਹੋ, ਤਾਂ ਹਲੇ ਵੀ ਜਿਹੜਾ ਚਿਹਰੇ ਦੇ ਉੱਪਰ ਸਕਿਨ ਦੇ ਵਿੱਚ ਉਹ ਵਿੱਚ ਡਿਜ਼ੋਲਵ ਹੋ ਜਾਂਦਾ ਔਰ ਬਹੁਤ ਬੁਰੇ ਤਰੀਕੇ ਦੀ ਜਿਹੜੀ ਇਚਿੰਗ ਆ ਤੁਹਾਡੇ ਉਹ ਫੇਸ ਦੇ ਉੱਪਰ, ਤੁਹਾਡੇ ਨੱਕ ਦੇ ਆਲੇ ਦੁਆਲੇ, ਤੁਹਾਡੀ ਅੱਖਾਂ ਦੇ ਵਿੱਚ ਹੁੰਦੀ ਆ, ਜੋ ਕਿ ਬਰਦਾਸ਼ਤ ਕਰਨੀ ਕਾਫੀ ਔਖੀ ਹੁੰਦੀ, ਜਿਸ ਦੇ ਚੱਲਦੇ ਉਹਨਾਂ ਨੂੰ ਇੱਥੋਂ ਦਵਾਈ ਲੈਣੀ ਪੈਂਦੀ ਆ, ਅੱਖਾਂ ਦੇ ਵਿੱਚ ਦਵਾਈ ਪਾਉਣੀ ਪੈਂਦੀ ਆ। ਤਾਂ ਅਜਿਹੇ ਜਿਹੜੇ ਇਸ ਵੇਲੇ ਹਾਲਾਤ ਨੇ, ਇੱਕ ਪਾਸੇ ਗੱਲਬਾਤ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਦੂਜੇ ਪਾਸੇ ਸਥਿਤੀ ਤਣਾਅਪੂਰਨ ਬਣੀ ਹੈ। ਹੋਰ ਵੀ ਲਗਾਤਾਰ ਜਿਹੜੇ ਨੇ ਉਹ ਨੌਜਵਾਨ ਨੇ ਉਹ ਇਸ ਟੀਅਰ ਗੈਸ ਦੇ ਗੋਲਿਆਂ ਦੇ ਵਿੱਚ ਜ਼ਖਮੀ ਹੋ ਰਹੇ ਨੇ। ਕਈਆਂ ਨੂੰ ਫਸਟ ਏਡ ਕਿੱਟ ਦਿੱਤੀ ਜਾ ਰਹੀ ਹੈ, ਜਿਹੜੇ ਬਾਕੀ ਕੁਝ ਜ਼ਿਆਦਾ ਗੰਭੀਰ ਹੁੰਦੇ ਨੇ ਉਹਨਾਂ ਨੂੰ ਇੱਥੋਂ ਫਸਟ ਏਡ ਕਿੱਟ ਦੇ ਕੇ ਅੱਗੇ ਤੁਰੰਤ ਜਿਹੜਾ ਹੈ ਉਹ ਐਂਬੂਲੈਂਸ ਰਾਹੀਂ ਹਸਪੀਟਲ ਦੇ ਵਿੱਚ ਜਿਹੜਾ ਹੈ ਉਹ ਸ਼ਿਫਟ ਕੀਤਾ ਜਾ ਰਿਹਾ।